ਦੇਖੋ, ਮਹਾਂਪੁਰਸ਼ਾਂ ਦਾ ਜਿਹੜਾ ਜੀਵਨ ਸੀ, ਸਾਰਾ ਵਾਹਿਗੁਰੂ ਦੇ ਨਾਲ ਜੁੜਿਆ ਹੋਇਆ ਸੀ। ਉਹਨਾਂ ਦੇ ਇੱਥੇ ਆਉਣ ਤੋਂ ਮਤਲਬ ਤਾਂ ਸਭ ਦਾ ਇਹੀ ਹੈ ਕਿ ਸਭ ਨੂੰ ਗੁਰੂ ਦੇ ਨਾਲ ਜੁੜ ਕੇ ਰਹਿਣਾ ਚਾਹੀਦਾ, ਇੱਕ ਦੂਜੇ ਦਾ ਸਤਿਕਾਰ ਕਰਨਾ ਚਾਹੀਦਾ, ਬੁਰਾਈ ਤੋਂ ਬਚਣਾ ਚਾਹੀਦਾ। ਅੱਜ ਦਾ ਇੱਥੇ ਆਉਣ ਦਾ ਜੋ ਸਾਰੀ ਸੰਗਤ ਹੈ, ਉਹਦਾ ਅਸਲ ਉਦੇਸ਼ ਤਾਂ ਇੱਥੋਂ ਹੀ ਸਬਕ ਲੈਣਾ ਹੁੰਦਾ। ਇਸ ਵਾਸਤੇ ਸਾਰੀ ਸੰਗਤ ਇੱਥੇ ਆਈ ਹੈ, ਅਸੀਂ ਵੀ ਆਏ ਹਾਂ ਸ਼ਰਧਾ ਨਾਲ।
ਤੁਹਾਨੂੰ ਕੀ ਕਹਿਣਾ ਚਾਹੋਗੇ?
ਸਿੱਖ ਸੰਗਤਾਂ ਨੂੰ ਇਹੀ ਬੇਨਤੀ ਹੈ ਜਿਹੜੀ ਸਟੇਜ ਤੋਂ ਕਹੀ ਹੈ ਕਿ ਭਾਈ, ਜਿਵੇਂ ਜੋ ਸਾਡਾ ਗੁਰੂ ਫਰਮਾਉਂਦਾ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਹਰੇਕ ਦਾ ਭਲਾ ਸੋਚਿਆ ਕਰੋ, ਨੇਕ ਕਮਾਈ ਕਰੋ, ਗੁਰੂ ਘਰ ਨਾਲ ਜੁੜ ਕੇ ਰਹੋ, ਇੱਕ ਦੂਜੇ ਨੂੰ ਪਿਆਰ ਕਰੋ ਤੇ ਸਿੱਖ ਨੂੰ ਸਿੱਖ ਪਿਆਰ ਕਰੇ, ਇੱਕ ਦੂਜੇ ਦਾ ਵਿਰੋਧ ਨਾ ਕਰੋ। ਇਹ ਸਾਨੂੰ ਸਾਰਿਆਂ ਨੂੰ ਜ਼ਰੂਰ ਕਰਨਾ ਚਾਹੀਦਾ। ਇਹੀ ਹੈ ਜੀ ਕਿ ਜੋ ਸਿੱਖ ਕੌਮ ਹੈ, ਇੱਕ ਮਿਨੋਰਟੀ ਦੀ ਕੌਮ ਹੈ। ਜਿੰਨਾ ਚਿਰ ਅਸੀਂ ਆਪਸ ਵਿੱਚ ਜੁੜ ਕੇ ਇੱਕ ਦੂਜੇ ਨੂੰ ਪਿਆਰ ਨਹੀਂ ਕਰਨ ਲੱਗਾਂਗੇ, ਅਸੀਂ ਇੱਜ਼ਤ ਨਾਲ ਰਹਿ ਨਹੀਂ ਸਕਾਂਗੇ। ਅੱਜ ਸਾਡੇ ਤੇ ਬੜੇ ਵੱਡੇ ਵੱਡੇ ਵਾਰ ਹੋ ਰਹੇ ਨੇ, ਉਹਨਾਂ ਵਾਰਾਂ ਨੂੰ ਅਸੀਂ ਵੋਟਾਂ ਨਾਲ ਮੁਕਾਬਲਾ ਨਹੀਂ ਕਰ ਸਕਾਂਗੇ। ਅਸੀਂ ਘੱਟ ਗਿਣਤੀ 'ਚ ਹਾਂ, ਵੋਟਾਂ ਸਾਡੇ ਕੋਲ ਬਹੁਤ ਥੋੜ੍ਹੀਆਂ ਨੇ ਇਸ ਦੇਸ਼ 'ਚ। ਪੰਜ ਸੌ ਚਾਲੀ ਦੀ ਪਾਰਲੀਮੈਂਟ, ਸਾਡੇ ਕੋਲ ਤੇਰਾਂ ਮੈਂਬਰ ਪਾਰਲੀਮੈਂਟ ਹੈ, ਉਹਦੇ ਧੜੇ ਅੱਗੇ ਦਸ। ਸਾਡਾ ਤਾਂ ਇੱਕੋ ਹੀ ਹੈ ਕਿ ਸਾਡੇ 'ਚ ਏਕਤਾ ਹੋਵੇ, ਪਿਆਰ ਹੋਵੇ, ਸਾਡੀ ਇੱਕ ਆਵਾਜ਼ ਹੋ ਜਾਏ, ਫਿਰ ਦੁਨੀਆ ਦੀ ਕੋਈ ਤਾਕਤ ਸਾਡੇ ਅੱਗੇ ਖੜ੍ਹ ਨਹੀਂ ਸਕਦੀ। ਉਹਦੇ ਨਾਲ ਸਾਡੀ ਵੀ ਇੱਜ਼ਤ ਹੈ ਤੇ ਦੁਨੀਆ ਸਾਡਾ ਸਤਿਕਾਰ ਵੀ ਹੈ ਤੇ ਦੇਸ਼ ਦਾ ਵੀ ਇਸ 'ਚ ਭਲਾ ਹੈ। ਤੇ ਸਾਨੂੰ ਆਪਣੇ ਭਲੇ ਵਾਸਤੇ ਵੀ ਇਹ ਸੋਚਣਾ ਚਾਹੀਦਾ ਕਿ ਜੋ ਗੁਰੂ ਦਾ ਸੰਦੇਸ਼ ਹੈ ਕਿ ਅਸੀਂ ਜੁੜ ਕੇ ਰਹੀਏ, ਪਿਆਰ।